ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੇ। ਤਿਨਹੀ ਸੁਣਿਆ ਦੁਖ ਸੁਖ ਮੇਰਾ, ਤਉ ਬਿਦ ਨੀਕੀ ਖਟਾਨੇ। ਜੀ ਕੀ ਏਕੈ ਹੀ ਪਹਿਮਾਨੇ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਮੇਰੇ ਪ੍ਰਭ ਸਾਚੈ ਇਕ ਖੇਲ ਰਚਾਇਆ, ਕੋਇ ਨ ਕਿਸਹੀ ਜਿਹਾ ਉਪਾਇਆ। ਆਪੇ ਫਰਕ ਕਰੇ ਵੇਖ ਵਿਗਸੈ, ਸਭ ਰਸ ਦੇਹੀ ਮਾਹੇ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ dhan dhan ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਝੁਕਾ ਕੇ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਸਤਿਗੁਰੂ ਜੀ ਦੀ ਮਹਾਨ ਕਿਰਪਾ ਰਹਿਮਤ ਹੋਈ ਹੈ ਸਾਡੇ ਕਲਯੁਗੀ ਜੀਵਾਂ ਉੱਪਰ। ਰੋਜ਼ਾਨਾ ਦੀ ਤਰ੍ਹਾਂ ਸਾਨੂੰ ਅੰਮ੍ਰਿਤ ਵੇਲੇ ਗੁਰੂ ਗੋਦੀ ਦਾ ਨਿੱਘ ਮਾਣਨ ਦਾ ਸੁਭਾਗੀ ਸਮਾਂ, ਵਡਮੁੱਲਾ ਸਮਾਂ ਪ੍ਰਾਪਤ ਹੋਇਆ ਹੈ। ਇਹ ਤਨ ਤਾਂ ਹੀ ਸਫਲਾ ਹੈ ਜੇਕਰ ਇਹ ਤਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਜੁੜਦਾ ਹੈ। ਸਰਬ ਸ਼ਕਤੀਮਾਨ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਨੂੰ ਚੇਤੇ ਕਰਦਾ ਨਾ, ਜਦੋਂ ਅਸੀਂ ਜੀਭ ਨਾਲ ਚੇਤੇ ਕਰਦੇ ਹਾਂ, ਇਹ ਜੀਭ ਸਫਲੀ ਹੈ। ਕੰਨਾਂ ਨਾਲ ਗੁਰੂ ਦਾ ਜਸ, ਗੁਰੂ ਦੀ ਵਡਿਆਈ ਸਰਵਣ ਕੀਤੀ ਤੇ ਕੰਨ ਵੀ ਪਵਿੱਤਰ ਸਫਲੇ ਹੋ ਗਏ। ਅੱਖਾਂ ਨਾਲ ਸਾਹਿਬ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕੀਤੇ ਤੇ ਅੱਖਾਂ ਸਫਲੀਆਂ। ਪੈਰਾਂ ਨਾਲ ਚੱਲ ਕੇ ਗੁਰੂ ਘਰ ਵੱਲ ਆਏ, ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ, ਬਾਣੀ ਸੁਣਨ, ਬਾਣੀ ਪੜ੍ਹਨ ਤੇ ਪੈਰ ਸਫਲੇ, ਹੱਥ ਸਫਲੇ ਗੁਰੂ ਦੇ ਚਰਨਾਂ ਵਿੱਚ ਸੇਵਾ ਕਰਕੇ। ਤੇ ਸਤਿਗੁਰੂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਅੱਜ ਸਾਨੂੰ ਇਸੇ ਤਰ੍ਹਾਂ ਦਾ ਹੀ ਪਾਵਨ ਸ੍ਰੀ ਮੁਖਵਾਕ ਬਖਸ਼ਦੇ ਆ ਕਿ ਜਿਸ ਮਾਲਕ ਨੇ ਸਾਡੇ ਉੱਤੇ ਇੰਨੀ ਕਿਰਪਾ ਬਖਸ਼ਿਸ਼ ਕੀਤੀ ਹੋਈ ਹੈ ਨਾ, ਕਿੰਨੀ ਕਿਰਪਾ ਕੀਤੀ ਸਾਡੇ ਤੇ। ਮਾਤਾ ਦੇ ਗਰਭ ਤੋਂ ਲੈ ਕੇ ਹੁਣ ਤੱਕ ਉਹ ਮਾਲਕ ਕਿਰਪਾ ਹੀ ਕਰਦਾ ਆਇਆ ਨਾ। ਕਿੰਨੇ ਸੈੱਲਾਂ ਤੋਂ ਆਪਾਂ ਜਿਵੇਂ ਅੱਗੇ ਵੀ ਵਿਚਾਰ ਕਰਦੇ ਹੁੰਨੇ ਆ ਵੀ ਕਿੰਨੇ ਸੈੱਲਾਂ ਤੋਂ ਸਾਡਾ ਸਰੀਰ, ਕਿੰਨਿਆਂ ਸੈੱਲਾਂ ਦੇ ਵਿੱਚੋਂ ਕੋਈ ਇੱਕ ਸੈੱਲ ਚੁਣਿਆ ਤੇ ਉਹ ਫਿਰ ਉਸ ਸੈੱਲ ਤੋਂ ਸਾਡਾ ਸਰੀਰ ਆ, ਸਾਡਾ ਪਿੰਡਾ, ਸਾਡੀ ਬਾਡੀ ਤਿਆਰ ਹੋਈ। ਹੋਰ ਪਤਾ ਨਹੀਂ ਕਿੰਨੇ ਸੈੱਲ ਜਿਹੜੇ ਨਸ਼ਟ ਹੋ ਗਏ, ਪਰ ਇੱਕ ਸਾਡਾ ਜਿਹਦੇ ਨਾਲ ਤਨ ਬਣਿਆ ਉਹੀ ਬਚਿਆ। ਉਹਨਾਂ ਵਾਂਗੂ ਤੂੰ ਵੀ ਨਸ਼ਟ ਹੋ ਜਾਂਦਾ ਤੇ ਫਿਰ ਕੀ ਸੀ? ਪਰ ਨਹੀਂ, ਸਤਿਗੁਰੂ ਨੇ ਤੇਰੇ ਤੇ ਕਿਰਪਾ ਕੀਤੀ। ਪਾਨੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਸਤਿਗੁਰੂ ਨੇ, ਪਰਮੇਸ਼ਰ ਨੇ ਕਿਰਪਾ ਕਰਕੇ ਮਾਂ ਕੀ ਰਕਤ ਪਿਤਾ ਬਿੰਦ ਧਾਰਾ, ਮਾਤਾ ਦੇ ਗਰਭ ਵਿੱਚ ਸਾਡੀ ਪੈਦਾਇਸ਼ ਕੀਤੀ। ਜੀਉ ਪਾਏ ਪਿੰਡ ਜਿਨ ਸਾਜਿਆ, ਇਹ ਪਿੰਡਾ ਸਰੀਰ ਬਾਡੀ ਤਿਆਰ ਹੋਈ। ਦਿੱਤਾ ਪਹਿਨਣ ਖਾਣ, ਫਿਰ ਇਸ ਸੰਸਾਰ ਤੇ ਆਉਣ ਤੋਂ ਬਾਅਦ ਪਹਿਨਣ ਵਾਸਤੇ ਵਸਤਰ, ਖਾਣ ਵਾਸਤੇ ਰੋਜੀ ਦਿੱਤੀ ਮਾਲਕ ਨੇ।
ਇਹ ਮਾਲਕ ਦੇ ਖੇਲ ਆ ਸਾਰੇ, ਜਿੰਨੇ ਵੀ ਕੌਤਕ ਹੋ ਰਹੇ ਆ ਨਾ, ਇਹ ਮਾਲਕ ਦੀ ਮਰਜ਼ੀ ਵਿੱਚ ਹੀ ਹੋ ਰਹੇ ਆ। ਸਤਿਗੁਰੂ ਜੀ ਦੀ ਬਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਮੇਰਾ ਪ੍ਰਭ ਸਾਚੇ ਇੱਕ ਖੇਲ ਰਚਾਇਆ। ਆ ਮਾਲਕ ਦੇ ਖੇਲ ਹੀ ਹੋ ਰਹੇ ਆ ਸੰਸਾਰ ਤੇ। ਜੇ ਅਸੀਂ ਆਏ ਆ ਤੇ ਵੀ ਮਾਲਕ ਦੇ ਤਮਾਸ਼ੇ, ਮਾਲਕ ਦੇ ਹੁਕਮ ਅੰਦਰ, ਮਾਲਕ ਦੇ ਖੇਡ ਦੇ ਅੰਦਰ ਹੀ ਇਸ ਸੰਸਾਰ ਤੇ ਆਉਣਾ ਕੀਤਾ। ਸਾਨੂੰ ਸਰੀਰ ਮਿਲਿਆ, ਮਾਲਕ ਦਾ ਇੱਕ ਚੋਜ ਹੈ। ਮੇਰਾ ਪ੍ਰਭ ਸਾਚਾ ਇੱਕ ਖੇਲ ਰਚਾਇਆ, ਇੱਕ ਖੇਲ ਹੀ ਬਣਾਇਆ ਮਾਲਕ ਨੇ। ਕੀ ਖੇਲ ਬਣਾਇਆ, ਕੀ ਖੇਡਾਂ ਕਰਦਾ ਮਾਲਕ? ਕੋਏ ਨਾ ਕਿਸ ਹੀ ਜਿਹਾ ਉਪਾਇਆ। ਸਤਿਗੁਰੂ ਜੀ ਕਹਿੰਦਾ ਐ ਬੰਦੇ, ਐ ਮਨੁੱਖ, ਐ ਇਨਸਾਨ, ਸੋਚ ਕੇ ਦੇਖੀ ਵੀ ਜਿਹੜਾ ਇੱਕ ਵਾਰ ਮਾਲਕ ਨੇ ਬਣਾਤਾ ਨਾ, ਉਹਦੇ ਵਰਗਾ ਦੂਜਾ ਕਦੇ ਬਣਾਇਆ ਹੀ ਨਹੀਂ। ਆ ਦੇਖੋ ਨਾ, ਇੱਕ ਬੰਦਾ ਜਿਹੋ ਜਿਹਾ ਸੰਸਾਰ ਤੇ ਆਪਣੇ ਵਰਗਾ ਆ ਗਿਆ ਨਾ, ਇੱਕ ਬੰਦਾ, ਉਹ ਬੰਦਾ ਆਪਣੇ ਵਰਗਾ ਆਪ ਹੀ, ਉਹਦੇ ਵਰਗਾ ਦੂਜਾ ਕੋਈ ਨਹੀਂ। ਕਦੇ ਵੀ ਆਪਾਂ ਦੇਖਿਆ ਨਹੀਂ ਵੀ ਇੱਕ ਬੰਦੇ ਵਰਗੇ ਦੋ ਬੰਦੇ ਦੋਨੇ ਇੱਕੋ ਜਿਹੇ ਨਹੀਂ। ਜਿਹੋ ਜਿਹਾ ਮਾਲਕ ਨੇ ਇੱਕ ਨੂੰ ਬਣਾਤਾ, ਦੂਜਾ ਬਣਾਇਆ ਹੀ ਨਹੀਂ। ਦੇਖੋ ਆ ਹੱਥਾਂ ਦੇ ਫਿੰਗਰਪ੍ਰਿੰਟ ਆ ਨਾ, ਉਂਗਲਾਂ ਦੇ ਵਿੱਚ ਆਪਣੇ, ਇਹ ਕਿੰਨੇ ਸਾਢੇ ਸੱਤ ਸੌ ਕਰੋੜ ਬੰਦਾ ਸੰਸਾਰ ਤੇ। ਹੁਣ ਜਿਵੇਂ ਸਾਇੰਸ ਨੇ ਖੋਜ ਕੀਤੀ ਮੌਜੂਦਾ, ਤੇ ਉਹਨਾਂ ਦੇ ਫਿੰਗਰਪ੍ਰਿੰਟ ਮਿਲਦੇ ਨਹੀਂ ਇੱਕ ਦੂਜੇ ਨਾਲ। ਕਿੰਨੇ ਸੰਸਾਰ ਤੇ ਹੋ ਹੋ ਕੇ ਚਲੇ ਗਏ, ਆ ਉਂਗਲ ਦੇ ਵਿੱਚ ਕਿੰਨਾ ਕੁ ਥਾਂ ਹੈ, ਕਦੇ ਮਿਲ ਮਿਲਦਾ ਨਹੀਂ। ਚਿਹਰਾ ਥੋੜਾ ਜਿਹਾ ਥਾਂ ਹੁੰਦਾ, ਆ ਮੂੰਹ ਕਿਸੇ ਦਾ ਕਿਸੇ ਨਾਲ ਨਹੀਂ ਮਿਲਦਾ, ਕਰਮ ਨਹੀਂ ਮਿਲਦੇ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਮਾਲਕ ਨੇ ਜਿਹੜਾ ਇੱਕ ਵਾਰੀ ਕਿਸੇ ਨੂੰ ਬਣਾਤਾ, ਉਹਦੇ ਵਰਗਾ ਦੂਜਾ ਬਣਾਇਆ ਹੀ ਨਹੀਂ। ਬੰਦਾ ਬਣਾਉਂਦਾ ਨਾ, ਹੁਣ ਗੱਡੀਆਂ ਦੇਖਦੇ ਹਾਂ ਆਪਾਂ, ਇੱਕ ਵਰਗੀਆਂ ਸਾਰੀਆਂ। ਕਿੰਨੀਆਂ ਚੀਜ਼ਾਂ ਸੰਸਾਰ ਤੇ ਜਿਹੜੀਆਂ ਬੰਦੇ ਨੇ ਬਣਾਈਆਂ ਇੱਕ ਵਰਗੀਆਂ। ਸਤਿਗੁਰੂ ਨੇ ਜਿਹੜੀ ਚੀਜ਼ ਇੱਕ ਵਾਰ ਬਣਾਤੀ, ਹੁਣ ਦੇਖੋ ਸੰਸਾਰ ਤੇ ਕਿੰਨੇ ਦਰਖਤ ਹੈ, ਕਿੰਨੀ ਬਨਸਪਤੀ ਹੈ, ਪੱਤੇ ਨਾਲ ਪੱਤਾ ਮਿਲਾ ਕੇ ਦਿਖਾਓ ਇੱਕ ਦੂਜੇ ਦਾ, ਕਦੇ ਨਹੀਂ ਮਿਲਦਾ। ਸਾਡੇ ਖੇਤ ਵਿੱਚ ਕਿੰਨੀ ਸਰੋਂ ਉੱਗੀ ਹੈ, ਕਿਸੇ ਦਾ ਪੱਤਾ ਕਿਸੇ ਨਾਲ ਨਹੀਂ ਮਿਲਦਾ, ਕੋਈ ਬੂਟਾ ਇੱਕ ਦੂਜੇ ਨਾਲ ਨਹੀਂ ਮਿਲਦਾ। ਮਾਲਕ ਪਰਮੇਸ਼ਰ ਦੇ ਕੌਤਕ ਸਾਡੇ ਸਾਹਮਣੇ ਕਿੰਨੇ ਹੋ ਰਹੇ ਆ, ਇੱਕ ਦਿਨ ਦੂਜੇ ਦਿਨ ਨਾਲ ਨਹੀਂ ਮਿਲਦਾ, ਹਰੇਕ ਦਿਨ ਵੱਖਰਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਕੋਈ ਨਾ ਕਿਸ ਹੀ ਜਿਹਾ ਉਪਾਇਆ, ਮਾਲਕ ਨੇ ਜਿਹੋ ਜਿਹਾ ਕੁਝ ਬਣਾ ਦਿੱਤਾ ਉਹਦੇ ਵਰਗਾ ਹੋਰ ਕੋਈ ਬਣਿਆ ਹੀ ਨਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਅੱਜ ਦੇ ਸ੍ਰੀ ਮੁਖ ਵਾਕ ਅੰਦਰ ਸਤਿਗੁਰੂ Gurbani ਦੇ ਅੰਦਰ ਕਹਿੰਦੇ ਆਪੇ ਫਰਕ ਕਰੇ ਵੇਖ ਵਿਗਸੈ। ਉਹ ਮਾਲਕ ਆਪ ਹੀ ਫਰਕ ਪਾਉਂਦਾ ਹੈ, ਆਪ ਹੀ ਵੱਖਰੋ ਵੱਖਰਾ ਬਣਾਉਂਦਾ ਹੈ। ਉਹ ਰੰਗ ਤਮਾਸ਼ੇ ਕਰ ਰਿਹਾ ਬੈਠਾ, ਉਹ ਚੋਜ ਕਰ ਰਿਹਾ ਬੈਠਾ, ਉਹਦੇ ਹੁਕਮ ਅੰਦਰ ਹੀ ਸਾਰੇ ਰੰਗ ਤਮਾਸ਼ੇ ਹੋ ਰਹੇ ਆ।
ਸਤਿਗੁਰੂ ਜੀ Gurbani ਅੰਦਰ ਕਹਿੰਦੇ ਪਤਾ ਕੋਈ ਨਹੀਂ ਉਹ ਮਾਲਕ ਕਿੱਥੇ ਬੈਠ ਕੇ ਰੰਗ ਤਮਾਸ਼ੇ ਚੋਜ ਕਰ ਰਿਹਾ ਹੈ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਅਸੀਂ ਹੁਣ ਕੋਈ ਕੰਪਨੀ ਖੋਲੀ, ਕੋਈ ਫੈਕਟਰੀ ਖੋਲੀ, ਕੋਈ ਬਿਜ਼ਨਸ ਤੋਰਿਆ ਤੇ ਉਹਨੂੰ ਮੇਨਟੇਨ ਕਰਨ ਵਾਸਤੇ, ਉਹਨੂੰ ਸੰਭਾਲਣ ਵਾਸਤੇ ਅਸੀਂ ਆਫਿਸ ਬਣਾਉਂਦੇ ਹਾਂ। ਇੱਥੇ ਬਹਿ ਕੇ ਮੀਟਿੰਗ ਕਰਾਂਗੇ, ਇੱਥੇ ਬਹਿ ਕੇ ਸਾਰਾ ਸੰਭਾਲਾਂਗੇ। ਪਰ ਉਹ ਮਾਲਕ ਇੰਨੇ ਸੰਸਾਰ ਵੱਡੇ ਨੂੰ ਚਲਾ ਰਿਹਾ ਹੈ, ਇੰਨੇ ਰੰਗ ਤਮਾਸ਼ੇ ਕਰ ਰਿਹਾ ਤੇ ਪਤਾ ਵੀ ਕੋਈ ਨਹੀਂ ਵੀ ਕਿੱਥੇ ਬਹਿ ਕੇ ਉਹ ਕਰ ਰਿਹਾ ਹੈ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਐ ਮਾਲਕ ਜੀ, ਕਿੱਥੇ ਬਹਿ ਕੇ ਸੰਭਾਲ ਲਿਆ ਸਾਰੇ ਕਾਸੇ ਨੂੰ ਤੂੰ, ਕੋਈ ਪਤਾ ਹੀ ਨਹੀਂ। ਇਸ ਕਰਕੇ ਆਪੇ ਫਰਕ ਕਰੇ ਵੇਖ ਵਿਗਸੈ, ਆਪ ਹੀ ਫਰਕ ਪਾਉਂਦਾ ਹਰ ਪਾਸੇ, ਆਪ ਹੀ ਰੰਗ ਤਮਾਸ਼ੇ ਕਰਿਆ। ਸਭ ਰਸ ਦੇਹੀ ਮਹਾ ਏ। ਬੰਦਿਆ ਜੇ ਤੈਨੂੰ ਵੀ ਬਣਾਇਆ ਤੇ ਸਾਰੇ ਰਸ ਦੇਹੀ ਵਿੱਚ ਪਾਏ ਹੋਏ ਆ। ਤੂੰ ਤਾਂ ਪ੍ਰਸ਼ਾਦਾ ਛਕ ਲੈਣਾ, ਕਿਵੇਂ ਪਚਣਾ ਹੈ, ਕਿਵੇਂ ਉਹਦਾ ਮਿੱਝ ਖੂਨ ਬਣਨਾ ਹੈ ਤੈਨੂੰ ਨਹੀਂ ਪਤਾ, ਉਹ ਮਾਲਕ ਦੇ ਰੰਗ ਹੈ। ਕਿਵੇਂ ਤੇਰੀ ਸੋਚ ਦੇ ਵਿੱਚ ਸੋਚ ਕੰਮ ਕਰ ਰਹੀ ਹੈ ਮਾਲਕ ਜਾਣਦਾ ਹੈ। ਕਿਵੇਂ ਤੇਰੇ ਸਰੀਰ ਦੀ ਪਰਵਰਿਸ਼ ਹੋ ਰਹੀ ਹੈ, ਅੰਦਰ ਗਿਆਨ ਇੰਦਰੇ ਇੰਦਰੇ ਕੰਮ ਕਾਰ ਕਰ ਰਹੇ ਆ, ਕਰਮ ਕਰ ਰਹੇ ਆ, ਇਹ ਮਾਲਕ ਦੀ ਮਰਜ਼ੀ ਵਿੱਚ ਹੈ। ਮਾਲਕ ਦੇ ਰੰਗ ਤਮਾਸ਼ੇ ਹਨ। ਆਪਾਂ ਤਾਂ ਪ੍ਰਸ਼ਾਦਾ ਛਕ ਕੇ ਸੌਂ ਜਾਂਦੇ ਆ, ਕਿਵੇਂ ਉਹਦਾ ਖੂਨ ਬਣਦਾ, ਕਿਵੇਂ ਖੁਰਾਕ ਸਰੀਰ ਨੂੰ ਲੱਗਦੀ, ਕੋਈ ਪਤਾ ਸਾਨੂੰ? ਉਹ ਸਾਡੀ ਜ਼ਿੰਮੇਵਾਰੀ ਤਾਂ ਨਹੀਂ, ਉਹ ਮਾਲਕ ਦੀ ਜ਼ਿੰਮੇਵਾਰੀ ਹੈ। ਉਹ ਮਾਲਕ ਆਪ ਰੰਗ ਤਮਾਸ਼ੇ ਕਰ ਰਿਹਾ ਹੈ। ਇਸ ਕਰਕੇ ਹੁਣ ਆਪਾਂ ਦੇਖਦੇ ਹਾਂ ਕਿਸੇ ਦੇ ਸੱਟ ਲੱਗ ਗਈ, ਕਿਸੇ ਦੇ ਸਰੀਰ ਤੇ ਕੋਈ ਜ਼ਖਮ ਹੋ ਗਿਆ, ਕੋਈ ਸਰੀਰ ਤੇ ਕੋਈ ਐਸੀ ਗੱਲ ਬਣ ਗਈ ਵੀ ਸੱਟ ਲੱਗ ਗਈ, ਉਹਨੂੰ ਆਰਾਮ ਕਿਵੇਂ ਆਉਣਾ, ਤੰਦਰੁਸਤੀ ਕਿਵੇਂ ਆਉਣੀ ਹੈ, ਉਹ ਮਾਲਕ ਜਾਣਦਾ ਹੈ। ਇਸ ਕਰਕੇ ਸਾਰੇ ਰਸ ਦੇਹੀ ਵਿੱਚ ਪਾਏ ਹੋਏ ਆ ਮਾਲਕ ਨੇ। ਐ ਸਰੀਰ ਬੰਦਾ ਬਣਾ ਕੇ ਨਾ ਸਾਨੂੰ ਇਸ ਸੰਸਾਰ ਤੇ ਭੇਜ ਕੇ ਬੰਦਾ ਬਣਾ ਕੇ ਬਹੁਤ ਹੀ ਵੱਡਾ ਉਪਕਾਰ ਸਾਡੇ ਤੇ ਕੀਤਾ ਹੈ। ਸਭ ਤੋਂ ਵੱਡਾ ਕਾਰਜ ਤਾਂ ਇਹ ਕਿ ਬੰਦਿਆ ਤੈਨੂੰ ਬੰਦਾ ਬਣਾ ਦਿੱਤਾ। ਆਪੇ ਫਰਕ ਕਰੇ ਵੇਖ ਵਿਗਸੈ, ਸਭ ਰਸ ਦੇਹੀ ਮਹਾ ਹੈ, ਸਾਰੇ ਰਸ ਇਹਦੇ ਵਿੱਚ ਪਾ ਦਿੱਤੇ। ਇਹੀ ਬਹੁਤ ਹੀ ਸਾਡੇ ਵਾਸਤੇ ਵੱਡੀ ਗੱਲ ਹੈ, ਸਾਡੀ ਸਮਝ ਤੋਂ ਆਉਣ ਤੋਂ ਪਰੇ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਉਸ ਮਾਲਕ ਨੇ ਸਾਰਾ ਕੁਝ ਦੇ ਕੇ, ਸਾਜ ਕੇ, ਸਵਾਰ ਕੇ ਤੈਨੂੰ ਇਸ ਸੰਸਾਰ ਤੇ ਭੇਜਿਆ। ਤੂੰ ਤਾਂ ਇਕੱਲਾ ਜ਼ੀਰੋ ਪੈਦਾ ਹੋਇਆ ਸੀ ਸੰਸਾਰ ਤੇ, ਮਾਤਾ ਦੇ ਗਰਭ ਤੋਂ, ਨਾਲ ਤਾਂ ਨਹੀਂ ਲੈ ਕੇ ਆਇਆ ਕੁਝ, ਕੁਝ ਵੀ ਨਹੀਂ ਲੈ ਕੇ ਆਇਆ, ਨਾ ਹੀ ਲੈ ਕੇ ਜਾਣਾ ਹੈ। ਦਿੱਤਾ ਤਾਂ ਸਭ ਕੁਝ ਮਾਲਕ ਨੇ ਹੈ। ਫਿਰ ਤੂੰ ਇਹ ਕਹਿ ਦਿਆ ਕਰ, ਸਤਿਗੁਰੂ ਦਾ ਜਿਹੜਾ ਸ਼ਬਦ ਹੈ, ਭਗਤ ਕਬੀਰ ਜੀ ਕਹਿੰਦੇ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸਾਰਾ ਕੁਝ ਮਾਲਕ ਦਾ ਦਿੱਤਾ ਹੋਇਆ ਹੈ, ਤਨ ਮਾਲਕ ਨੇ ਦਿੱਤਾ ਹੈ, ਆ ਬੋਡੀ ਪਿੰਡਾ ਸਰੀਰ ਵਿੱਚ ਆਤਮਾ ਟਿਕੀ ਹੈ ਤੇ ਮਾਲਕ ਦੀ ਟਿਕਾਈ ਟਿਕੀ ਹੋਈ ਹੈ। ਧਨ ਦਿੱਤਾ ਮਾਲਕ ਨੇ ਦਿੱਤਾ ਵਰਤਣ ਵਾਸਤੇ।
ਸਤਿਗੁਰੂ ਜੀ ਕਹਿੰਦੇ ਇਸ ਸੰਸਾਰ ਤੇ ਰਹਿ ਕੇ ਮਾਲਕ ਦਾ ਸ਼ੁਕਰਾਨਾ ਕਰਿਆ ਕਰ, ਮਾਲਕ ਦਾ ਹੱਥ ਜੋੜ ਕੇ ਸ਼ੁਕਰਾਨਾ ਕਰਿਆ ਕਰ। ਜਿਵੇਂ ਸਤਿਗੁਰੂ ਤੀਸਰੇ ਪਾਤਸ਼ਾਹ ਜੀ ਕਹਿੰਦੇ ਆ Gurbani ਦੇ ਅੰਦਰ, ਹੁਕਮ ਮੰਨਿਆ ਕਰ ਮਾਲਕ ਦਾ, ਰਜਾ ਵਿੱਚ ਤੁਰਿਆ ਕਰ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸਤਿਗੁਰੂ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਇਸੇ ਤਰ੍ਹਾਂ ਦਾ ਹੀ ਸਾਨੂੰ ਉਪਦੇਸ਼ ਬਖਸ਼ ਰਹੇ ਹਨ। ਸਤਿਗੁਰੂ ਜੀ ਫਰਮਾਨ ਬਖਸ਼ਦੇ ਹਨ, ਧਨਾਸਰੀ ਮਹੱਲਾ ਪੰਜਵਾਂ। ਰਾਗ ਧਨਾਸਰੀ ਹੈ, ਬਾਣੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਹੈ। ਸਤਿਗੁਰੂ ਜੀ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕਰ ਰਹੇ ਹਨ। ਛੇ ਸੌ ਇਕਹੱਤਰ ਪਵਿੱਤਰ ਅੰਗ ਤੇ ਸਤਿਗੁਰੂ ਦੀ Gurbani ਸੁਸ਼ੋਭਿਤ ਹੈ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਆ ਜਿਸ ਕਾ, ਜਿਸ ਕਾ ਤੇ ਤਿਸ ਕਾ ਦਾ ਕੀ ਅਰਥ ਹੈ? ਇਹ ਜਿਹੜਾ ਲਫ਼ਜ਼ ਹੈ ਜਿਸ ਤਿਸ, ਇਹਦਾ ਕੀ ਸੰਬੰਧ ਹੈ? ਇਹਦਾ ਇਹਦਾ ਕੀ ਅਰਥ ਹੈ? ਇਹਦਾ ਅਰਥ ਹੈ ਕਾਰਨ ਕਹਿ ਸਕਦੇ ਹਾਂ, ਜਿਸ ਕਾ ਜਿਹਦੀ ਕਿਰਪਾ ਕਹਿ ਸਕਦੇ ਹਾਂ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਜਿਹਨੇ ਸਾਡੇ ਤੇ ਉਪਕਾਰ ਕੀਤਾ ਇਹ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਤਿਸ ਕੇ ਦਾ ਅਰਥ ਹੈ ਉਹਦਾ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਜਿਸ ਪ੍ਰਭੂ ਪਰਮੇਸ਼ਰ ਮਾਲਕ ਦਾ ਦਿੱਤਾ ਹੋਇਆ ਇਹ ਸਰੀਰ ਤੇ ਇਹ ਮਨ, ਮਨ ਦਾ ਅਰਥ ਹੈ ਇੱਥੇ ਜੋਤ ਜਿਹੜੀ ਟਿਕੀ ਹੋਈ ਹੈ ਨਾ ਸਾਡੇ ਸਰੀਰ ਦੇ ਅੰਦਰ, ਆਤਮਾ ਆ ਜਿਹੜੀ ਜੋਤ ਜਗ ਰਹੀ, ਜਿਹਦੇ ਸਹਾਰੇ ਅਸੀਂ ਤੁਰਦੇ ਫਿਰਦੇ ਹਾਂ, ਖਾਂਦੇ ਪੀਂਦੇ, ਗੱਲਾਂ ਬਾਤਾਂ ਕਰਦੇ ਹਾਂ, ਕੰਮਕਾਰ ਕਰਦੇ ਹਾਂ, ਆ ਜੋਤ ਹੀ ਹੈ ਨਾ, ਜੋਤ ਦਾ ਸਦਕਾ ਜੋਤ ਜਗ ਰਹੀ ਹੈ ਸਰੀਰ ਦੇ ਅੰਦਰ, ਇਹ ਮਾਲਕ ਦੀ ਕਿਰਪਾ ਨਾਲ। ਸਤਿਗੁਰੂ ਜੀ ਕਹਿੰਦੇ ਮਨ ਹੈ ਇਹ ਸਾਰਾ ਧਨ ਪਦਾਰਥ ਜਿੰਨੇ ਅਸੀਂ ਵਰਤਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ, ਪਹਿਨਦੇ ਹਾਂ ਵਸਤਰ, ਘਰਾਂ ਬਾਰਾਂ ਦੇ ਸੁੱਖ ਮਾਣਦੇ ਹਾਂ, ਇਹ ਪਦਾਰਥ ਵੀ ਉਸੇ ਮਾਲਕ ਦੇ ਦਿੱਤੇ ਹੋਏ ਆ। ਉਹੀ ਸੁਚੱਜਾ ਤੇ ਉਹ ਸਿਆਣਾ ਹੈ, ਉਹ ਉਹੀ ਮਾਲਕ ਬਹੁਤ ਹੀ ਸਿਆਣਾ ਸਾਡੇ ਨਾਲੋਂ, ਬੜੀ ਉਹਦੀ ਤੀਖਣ ਬੁੱਧੀ ਹੈ। ਸੋਈ ਸੁਘੜ ਸੁਜਾਨੀ, ਸੁਘੜ ਸੁਜਾਨੀ ਦਾ ਅਰਥ ਹੈ, ਸੁਜਾਨੀ ਕਹਿੰਦੇ ਸਿਆਣੇ ਨੂੰ, ਸੁਘੜ ਕਹਿੰਦੇ ਸੁਚੱਜੀ ਆਤਮਿਕ ਜਿਹੜੀ ਘਾੜਤ ਵਾਲਾ, ਸਾਰਿਆਂ ਨੂੰ ਬਣਾਉਣ ਵਾਲਾ, ਸੁਘੜ ਸੁਜਾਨੀ ਸਿਆਣਾ। ਸਤਿਗੁਰੂ ਜੀ ਕਹਿੰਦੇ ਉਹ ਮਾਲਕ ਸਾਰਿਆਂ ਨੂੰ ਸਾਜਣ ਵਾਲਾ, ਬਣਾਉਣ ਵਾਲਾ ਹੈ, ਸਭ ਨੂੰ ਉੱਚੀ ਤੇ ਸੁੱਚੀ ਮਤ ਵਾਲਾ ਹੈ। ਉਹ ਮਾਲਕ ਨੇ ਤੈਨੂੰ ਬਣਾ ਕੇ ਸਾਜ ਕੇ ਸੰਸਾਰ ਤੇ ਭੇਜਿਆ ਹੈ। ਜੇ ਉਸ ਮਾਲਕ ਨੇ ਇੰਨਾ ਕੁਝ ਹੁਣ ਤੱਕ ਦਿੱਤਾ ਤੇ ਅੱਗੇ ਕਿਉਂ ਫਿਕਰ ਕਰਦਾ ਹੈ? ਆਪੇ ਮਾਲਕ ਕਿਰਪਾ ਕਰੂ, ਰਹਿਮਤ ਕਰੂ।
ਸਾਡਾ ਫਰਜ਼ ਇਹ ਬਣਦਾ ਵੀ ਅਸੀਂ ਉਹਦਾ ਸ਼ੁਕਰਾਨਾ ਕਰਦੇ ਰਹੀਏ, ਨਾਮ ਜਪਦੇ ਰਹੀਏ, ਸਿਮਰਨ ਕਰਦੇ ਰਹੀਏ ਉਹਦਾ। ਸਤਿਗੁਰੂ ਫਿਰ ਆਪੇ ਰਹਿਮਤਾਂ ਕਰਦਾ ਹੈ। ਅੱਗੇ ਕਹਿੰਦੇ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਦ ਨੀਕੀ ਖਟਾਨੀ। ਸਤਿਗੁਰੂ ਜੀ, ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਤਿਨ ਹੀ, ਤਿਨ ਹੀ ਦਾ ਅਰਥ ਹੈ ਉਹਨੇ ਹੀ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ। ਕੌਣ ਸੁਣਦਾ ਦੁੱਖ ਤੇ ਸੁੱਖ? ਹੋਰ ਕਿਸੇ ਬੰਦੇ ਨੇ ਨਹੀਂ ਸੁਣਨਾ। ਸੰਸਾਰ ਵਿੱਚ ਕਿਤੇ ਭੱਜ ਨਹੀਂ, ਕਿਸੇ ਨੇ ਨਹੀਂ ਸੁਣਨਾ ਮਾਲਕ ਪਰਮੇਸ਼ਰ ਤੋਂ ਬਿਨਾਂ। ਜਿਸ ਮਾਲਕ ਨੇ ਤੇਰੇ ਤੇ ਇੰਨੀ ਕਿਰਪਾ ਕੀਤੀ ਹੋਈ ਹੈ, ਉਹੀ ਅੱਗੇ ਵੀ ਤੇਰੇ ਤੇ ਕਿਰਪਾ ਕਰੂ, ਉਹੀ ਤੇਰੀਆਂ ਅਰਦਾਸਾਂ ਬੇਨਤੀਆਂ ਸੁਣੂ, ਉਹੀ ਤੇਰੇ ਤੇ ਕਿਰਪਾ ਕਰੂ, ਉਹੀ ਤੇਰੇ ਦੁੱਖ ਸੁੱਖ ਸੁਣੂ। ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਦ ਨੀਕੀ ਖਟਾਨੀ। ਯਾਦ ਰੱਖਿਓ, ਜਦੋਂ ਸਾਡੀ ਅਰਦਾਸ ਅਰਜ਼ੋਈ ਸੁਣਦਾ ਹੈ ਤੇ ਸਾਡੀ ਹਾਲਤ ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਚੰਗੀ ਹੋ ਜਾਂਦੀ। ਕਿੰਨੇ ਮਾੜੇ ਕਰਮ ਹੋਣ, ਆ ਕੇ ਅਰਦਾਸ ਕਰ ਗੁਰੂ ਦੇ ਚਰਨਾਂ ਵਿੱਚ। ਕਿੰਨੇ ਹੀ ਦੁੱਖ ਹੋਣ, ਆ ਕੇ ਗੁਰੂ ਸਾਹਿਬ ਦੇ ਚਰਨਾਂ ਦਾ ਓਟ ਆਸਰਾ ਲੈ, ਸਤਿਗੁਰੂ ਨੇ ਕੱਟ ਕੇ ਪਰੇ ਮਾਰਨੇ ਆ, ਮੇਟ ਦੇਣੇ ਆ ਸਾਰੇ ਦੁੱਖ। ਅੱਗੇ ਉਚਾਰਨ ਕਰਦੇ ਹਨ, ਜੀ ਕੀ ਏਕੈ ਹੀ ਪੈਮਾਨੀ। ਜੀ ਕੀ ਦਾ ਅਰਥ ਹੈ ਜਿੰਦ ਦੀ ਅਰਦਾਸ ਇੱਕ ਮਾਲਕ ਮੂਹਰੇ ਹੀ ਪ੍ਰਵਾਨ ਹੁੰਦੀ ਹੈ। ਆਤਮਾ ਦੀ ਅਰਦਾਸ ਪਰਮਾਤਮਾ ਹੀ ਸੁਣਦਾ ਕੇਵਲ, ਹੋਰ ਕੋਈ ਨਹੀਂ ਸੁਣ ਸਕਦਾ। ਕਿਤੇ ਵੀ ਭੱਜ ਲਈਏ, ਕਿਤੋਂ ਵੀ ਖੈਰ ਨਹੀਂ ਪੈਣੀ, ਕਿਤੋਂ ਵੀ ਝੋਲੀ ਨਹੀਂ ਭਰਨੀ, ਕੇਵਲ ਮਾਲਕ ਪਰਮੇਸ਼ਰ ਨੇ ਹੀ ਸਾਡੇ ਤੇ ਕਿਰਪਾ ਕਰਨੀ ਹੈ। ਤੇ ਸਤਿਗੁਰੂ ਜੀ ਕਹਿੰਦੇ ਫੇਰ ਹੀ ਅਰਦਾਸ ਤੇਰੀ ਬੇਨਤੀ ਅਰਜ਼ੋਈ ਪੂਰੀ ਹੋਣੀ ਹੈ। ਜਿੰਦ ਦੀ ਅਰਦਾਸ ਮਾਲਕ ਹੀ ਸੁਣਦਾ ਹੈ। ਅੱਗੇ ਕਹਿੰਦੇ ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ ਰਹਾਉ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਕਿ ਐ ਬੰਦੇ, ਪਰਮਾਤਮਾ ਦੇ ਆਸਰੇ ਤੋਂ ਬਿਨਾਂ ਆ ਦੁਨੀਆ ਜਿਹੜੀ ਸਾਰੀ ਲੋਕ ਆ ਨਾ, ਹੋਰ ਬਥੇਰੇ ਯਤਨ ਕਰਕੇ ਥੱਕ ਜਾਂਦੀ ਹੈ ਦੁਨੀਆ, ਸੰਸਾਰ ਲੋਕਾਈ, ਪਰ ਮਾਲਕ ਦੇ ਚਰਨਾਂ ਦਾ ਓਟ ਆਸਰਾ ਕੋਈ ਨਹੀਂ ਲੈਂਦਾ। ਭਰੋਸਾ ਹੀ ਨਹੀਂ ਆਉਂਦਾ ਨਾ, ਵਿਸ਼ਵਾਸ ਹੀ ਨਹੀਂ ਆਉਂਦਾ। ਸਤਿਗੁਰੂ ਜੀ ਕਹਿੰਦੇ ਮਾਲਕ ਨੂੰ ਛੱਡ ਕੇ ਜਿੰਨੇ ਮਰਜ਼ੀ ਯਤਨ ਕਰ ਲਈ, ਕਦੇ ਤੂੰ ਸੌਖਾ ਨਹੀਂ ਹੋ ਸਕਦਾ, ਦੁੱਖ ਨਹੀਂ ਕੱਟੇ ਜਾ ਸਕਦੇ। ਹੋਰ ਜਿੰਨੇ ਵੀ ਯਤਨ ਕਰਦਾ ਉਹਨਾਂ ਦੀ ਕੀਮਤ ਇੱਕ ਤਿਲ ਜਿਤਨੀ ਵੀ ਨਹੀਂ ਪੈਂਦੀ। ਉਹਨਾਂ ਯਤਨਾਂ ਦਾ ਮੁੱਲ ਇੱਕ ਤਿਲ ਜਿਤਨਾ ਵੀ, ਤਿਲ ਕਿੰਨਾ ਕੁ ਬਰੀਕ ਹੁੰਦਾ ਆਪਾਂ ਦੇਖਦੇ ਹਾਂ ਨਾ, ਛੋਟਾ ਜਿਹਾ। ਜਿੰਨੇ ਮਰਜ਼ੀ ਯਤਨ ਕਰੀ ਜਾ ਮਾਲਕ ਨੂੰ ਭੁੱਲ ਕੇ ਸੌਖਾ ਹੋਣ ਦੇ, ਸੁਖੀ ਹੋਣ ਦੇ, ਕਦੇ ਸੁਖੀ ਨਹੀਂ ਹੋ ਸਕਦਾ। ਜਿੰਨੇ ਮਰਜ਼ੀ ਯਤਨ ਕਰ ਲਾ, ਸਾਰੇ ਯਤਨਾਂ ਦੀ ਕੀਮਤ ਇੱਕ ਤਿਲ ਜਿਤਨੀ ਹੀ ਪੈਣੀ ਹੈ ਬਸ। ਇੱਕ ਤਿਲ ਨਹੀਂ ਕੀਮਤ ਜਾਨੀ, ਤਿਲ ਜਿਤਨੀ ਵੀ ਕੀਮਤ ਨਹੀਂ ਪੈਣੀ, ਸਤਿਗੁਰੂ ਜੀ ਕਹਿੰਦੇ ਆ। ਅੱਗੇ ਰਹਾਉ ਉਚਾਰਨ ਕਰੇ, ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮੰਤਾਨੀ।
ਅੰਮ੍ਰਿਤ ਦਾ ਅਰਥ ਹੈ ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲਾ, ਨਿਰਮੋਲਕ, ਜਿਸ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਨਿਰਮੋਲਕ ਕਹਿੰਦੇ ਜਿਹਦਾ ਕੋਈ ਮੁੱਲ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਇਹ ਨਾਮ ਨਾ ਜਿਹੜਾ ਪਰਮੇਸ਼ਰ ਦਾ, ਇਹ ਅੰਮ੍ਰਿਤ ਹੈ, ਨਿਰਮੋਲਕ ਹੈ। ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮੰਤਾਨੀ। ਸਤਿਗੁਰੂ ਜੀ ਕਹਿੰਦੇ ਆ ਇਹ ਮੰਤਰ ਮਹਾ ਮੰਤਰ ਕਿਹਨੂੰ ਮਿਲਦਾ? ਜਿਹਨੂੰ ਗੁਰੂ ਆਪ ਦਿੰਦਾ ਹੈ। ਕਿਹਨੂੰ ਦਿੰਦਾ ਗੁਰੂ? ਜਿਹਦੇ ਤੇ ਤਰੁੱਠ ਜਾਵੇ, ਜਿਹਦੇ ਤੇ ਆਪ ਮਾਲਕ ਖੁਸ਼ ਹੋ ਜਾਵੇ, ਉਹਨੂੰ ਇਹ ਮਹਾ ਮੰਤਰ ਨਾਮ ਸਿਮਰਨ ਦਿੰਦਾ ਹੈ ਸਤਿਗੁਰੂ। ਤੇ ਫਿਰ ਸਤਿਗੁਰੂ ਜੀ ਕਹਿੰਦੇ ਜਿਹਨੂੰ ਇਹ ਮਿਲ ਗਿਆ ਨਾਮ, ਡਿਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਸਤਿਗੁਰੂ ਜੀ ਕਹਿੰਦੇ ਉਹ ਮਨੁੱਖ ਵਿਕਾਰਾਂ ਵਿੱਚ ਕਦੇ ਡਿੱਗਦਾ ਨਹੀਂ, ਡੋਲਦਾ ਨਹੀਂ। ਉਹ ਮਨੁੱਖ ਪੱਕੇ ਇਰਾਦੇ ਵਾਲਾ ਬਣ ਜਾਂਦਾ ਹੈ, ਉਹਨੂੰ ਵਿਸ਼ਵਾਸ ਹੋ ਜਾਂਦਾ ਹੈ ਵੀ ਮੇਰੇ ਤੇ ਕਿਰਪਾ ਕਰਨ ਵਾਲਾ ਮੇਰਾ ਮਾਲਕ ਪਰਮੇਸ਼ਰ ਵਾਹਿਗੁਰੂ ਹੈ। ਉਹ ਮੁਕੰਮਲ ਤੌਰ ਤੇ ਮਾਇਆ ਵੱਲੋਂ ਸੰਤੋਖੀ ਹੋ ਜਾਂਦਾ, ਉਹਦੇ ਅੰਦਰ ਸ਼ਾਂਤੀ ਆ ਜਾਂਦੀ, ਸੰਤੋਖ ਆ ਜਾਂਦਾ, ਸਬਰ ਆ ਜਾਂਦਾ, ਉਹ ਆਪਣੇ ਜੀਵਨ ਨੂੰ ਸਫਲਾ ਕਰ ਲੈਂਦਾ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ। ਅੱਗੇ ਸਤਿਗੁਰੂ ਜੀ ਕਹਿੰਦੇ ਹੈ ਭਾਈ ਇਹ ਮਨੁੱਖ, ਜਿਸ ਮਨੁੱਖ ਨੂੰ ਗੁਰੂ ਪਾਸੋਂ ਇਹ ਨਾਮ ਹੀਰਾ ਮਿਲ ਜਾਂਦਾ ਹੈ ਨਾ, ਉਹਦੇ ਅੰਦਰੋਂ ਆ ਜਿਹੜੀ ਮੇਰ ਤੇਰ ਸਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਰਕੇ ਮੇਰ ਤੇਰ ਆ ਨਾ, ਜਿੰਨੀਆਂ ਵੀ ਮੇਰ ਤੇਰ ਵਾਲੀਆਂ ਗੱਲਾਂ ਸਾਰੀਆਂ ਖਤਮ ਹੋ ਜਾਂਦੀਆਂ, ਵਿਤਕਰੇ ਖਤਮ ਹੋ ਜਾਂਦੇ ਆ। ਉਹਨਾਂ ਦੇ ਅੰਦਰੋਂ ਇਹ ਗੱਲਾਂ ਮੁੱਕ ਜਾਂਦੀਆਂ, ਉਹਨਾਂ ਨੂੰ ਸਾਰਾ ਸੰਸਾਰ ਹੀ ਆਪਣਾ ਦਿਸਦਾ ਹੈ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ। ਉਹਨਾਂ ਦੇ ਅੰਦਰੋਂ ਸਵਾਰਥ ਖਤਮ ਹੋ ਕੇ ਪਰਮਾਰਥ ਦਾ ਰਸਤਾ ਉਹ ਚੁਣ ਲੈਂਦੇ ਆ। ਜਿੱਥੇ ਸਵਾਰਥ ਹੈ ਉੱਥੇ ਇੱਛਾਵਾਂ ਹਨ, ਉੱਥੇ ਆਪਣਾ ਤੇ ਬੇਗਾਨਾ ਹੈ ਜਿੱਥੇ ਆਪਣਾ ਸਵਾਰਥ ਹੈ। ਪਰ ਜਿੱਥੇ ਪਰਮਾਰਥ ਆ ਗਿਆ, ਜਿੱਥੇ ਵਾਹਿਗੁਰੂ ਨਾਲ ਪ੍ਰੀਤ ਆ ਗਈ, ਉੱਥੇ ਸਭ ਦਾ ਭਲਾ ਮੰਗੂਗਾ ਇਹ। ਜਿੱਥੇ ਪਰਮਾਰਥ ਆ ਗਿਆ ਉੱਥੇ ਸਭ ਨੂੰ ਇਹ ਦੇਣਾ ਚਾਹੂਗਾ ਵੀ ਉਹਦਾ ਵੀ ਭਲਾ ਹੋ ਜੇ, ਉਹਦਾ ਵੀ ਭਲਾ ਹੋ ਜੇ। ਜਿੱਥੇ ਪਰਮਾਰਥ ਆ ਗਿਆ ਉੱਥੇ ਵੰਡਣ ਲੱਗ ਜਾਂਦਾ ਹੈ, ਜਿੱਥੇ ਸਵਾਰਥ ਆ ਗਿਆ ਉੱਥੇ ਬੰਦਾ ਖੋਹਣ ਲੱਗ ਪੈਂਦਾ। ਇਹੀ ਫਰਕ ਹੈ ਸਵਾਰਥ ਤੇ ਪਰਮਾਰਥ ਵਿੱਚ। ਸਾਰੀ ਦੁਨੀਆ ਸਵਾਰਥ ਦਾ ਕਰਕੇ ਲੱਗੀ ਹੋਈ ਹੈ, ਪਰ ਪਰਮਾਰਥ ਦੇ ਰਸਤੇ ਤੇ ਕੋਈ ਵਿਰਲਾ ਤੁਰਦਾ। ਜਿਹਨੇ ਜਿਹੜਾ ਪਰਮਾਰਥ ਦੇ ਰਸਤੇ ਤੇ ਤੁਰ ਪਿਆ, ਜਿਵੇਂ ਅੱਜ ਸਤਿਗੁਰੂ ਜੀ ਕਹਿੰਦੇ ਆ, ਜਿਨ੍ਹਾਂ ਨੂੰ ਨਾਮ ਮਿਲ ਗਿਆ ਨਾ, ਉਹ ਪਰਮਾਰਥ ਦੇ ਰਸਤੇ ਤੇ ਤੁਰਦੇ ਆ। ਫਿਰ ਉਹਨਾਂ ਨੂੰ ਨਾ ਕੋਈ ਬੇਗਾਨਾ ਦਿਸਦਾ, ਨਾ ਕੋਈ ਵੈਰੀ ਦਿਸਦਾ, ਸਾਰਾ ਸੰਸਾਰ ਹੀ ਸਭ ਦੇ ਅੰਦਰ ਹੀ ਮਾਲਕ ਦੀ ਜੋਤ ਜਗਦੀ ਦਿਸਦੀ ਹੈ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮਾਰਥ ਦੇ ਰਸਤੇ ਤੇ ਤੁਰ ਪਿਆ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਬਖਸ਼ਿਸ਼ ਨਾਲ, ਉਹਦੇ ਅੰਦਰੋਂ ਮੇਰ ਤੇਰ ਦੀਆਂ ਗੱਲਾਂ ਖਤਮ ਹੋ ਜਾਂਦੀਆਂ, ਮੇਰ ਤੇਰ ਖਤਮ ਹੋ ਜਾਂਦੀ, ਵਿਤਕਰੇ ਖਤਮ ਹੋ ਜਾਂਦੇ ਆ। ਉਹਨਾਂ ਨੂੰ ਸਾਰਾ ਸੰਸਾਰ ਹੀ ਆਪਣਾ ਦਿਸਦਾ ਹੈ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ। ਅੱਗੇ ਸਤਿਗੁਰੂ ਜੀ ਕਹਿੰਦੇ ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਬਖਾਨੀ।
ਸਤਿਗੁਰੂ ਜੀ ਕਹਿੰਦੇ ਜਿਹਦੇ ਤੇ ਕਿਰਪਾ ਹੋ ਗਈ, ਉਸ ਮਨੁੱਖ ਨੂੰ, ਉਸ ਗੁਰਮੁਖ ਪਿਆਰੇ ਨੂੰ ਹਰ ਪਾਸੇ ਪਰਮਾਤਮਾ ਪਰਮੇਸ਼ਰ ਹੀ ਦਿਸਦਾ ਹੈ। ਕਿਵੇਂ ਦਿਸਦਾ ਹੈ? ਜਿਵੇਂ ਉਹ ਸਮਝ ਜਾਂਦੇ ਆ ਵੀ ਅਨੇਕਾਂ ਜਿਹੜੇ ਗਹਿਣੇ ਆ ਉਹ ਸੋਨੇ ਤੋਂ ਤਿਆਰ ਹੁੰਦੇ ਆ। ਸੋਨਾ ਨਾ ਜਿਹੜਾ, ਜਿਹੜੇ ਆਪਾਂ ਗਹਿਣੇ ਪਾਉਂਦੇ ਆ ਉਹ ਸੋਨੇ ਤੋਂ ਤਿਆਰ ਹੁੰਦੇ ਆ ਨਾ, ਹੈ ਤਾਂ ਸੋਨਾ ਹੀ ਉਹ, ਪਰ ਹੈ ਉਹ ਜਿਹੜਾ ਗਹਿਣਾ ਬਣ ਕੇ ਉਹ ਵੱਖਰਾ ਇੱਕ ਰੂਪ ਦਿਸਣ ਲੱਗ ਪਿਆ ਵੀ ਆਹ ਛਾਪ ਹੈ ਜੀ, ਆਹ ਕੜਾ ਹੈ ਜੀ, ਆਹ ਗਲ 'ਚ ਪਾਉਣ ਵਾਲਾ ਹਾਰ ਹੈ, ਆਹ ਮੱਥੇ ਤੇ ਲਾਉਣ ਵਾਲਾ, ਆਹ ਕੰਨਾਂ 'ਚ ਪਾਉਣ ਵਾਲਾ, ਪਰ ਹੈ ਤਾਂ ਉਹ ਸੋਨਾ ਹੀ। ਇਸੇ ਤਰ੍ਹਾਂ ਸੰਸਾਰ ਤੇ ਵੱਖਰੇ ਵੱਖਰੇ ਮਾਲਕ ਨੇ ਰੰਗ ਤਮਾਸ਼ੇ ਕਰਕੇ ਰੂਪ ਬਣਾਏ ਆ, ਪਰ ਹੈ ਉਹ ਮਾਲਕ ਦਾ ਹੀ ਰੂਪ ਸਾਰੇ। ਸਭ ਦੇ ਅੰਦਰ ਮਾਲਕ ਹੀ ਵਸ ਰਿਹਾ। ਸਭ ਮੈਂ ਜੋਤ ਜੋਤ ਹੈ ਸੋਏ। ਜਿਵੇਂ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਆ, ਏਕ ਹੈ ਅਨੇਕ ਹੈ ਅਨੇਕ ਹੈ ਫਿਰ ਏਕ ਹੈ। ਇਹ ਮਾਲਕ ਦੇ ਕੌਤਕ ਹੀ ਹੈ। ਅਲੰਕਾਰ ਮਿਲ ਥੈਲੀ ਹੋਈ ਹੈ। ਅਲੰਕਾਰ ਦਾ ਅਰਥ ਹੈ ਗਹਿਣੇ, ਜਿਹੜੇ ਗਹਿਣੇ ਬਣਦੇ ਆ ਸੋਨੇ ਤੋਂ। ਅਲੰਕਾਰ ਮਿਲ ਥੈਲੀ ਹੋਈ ਹੈ, ਮਿਲ ਕੇ। ਥੈਲੀ ਦਾ ਅਰਥ ਹੈ, ਸਤਿਗੁਰੂ ਜੀ ਕਹਿੰਦੇ ਆ ਇੱਕ ਡਲੇ ਤੋਂ ਇੱਕ ਸੋਨੇ ਦੇ ਇੱਕ ਪੱਥਰ ਕਹਿ ਲਈਏ, ਸੋਨੇ ਦਾ ਡਲਾ ਕਹਿ ਲਈਏ, ਉਹਦੇ ਤੋਂ ਢਲ ਕੇ ਅਨੇਕਾਂ ਗਹਿਣੇ ਤਿਆਰ ਹੋ ਗਏ। ਜਦੋਂ ਉਹਨੂੰ ਗਾਲਿਆ ਗਿਆ, ਅਨੇਕਾਂ ਗਹਿਣੇ ਬਣ ਗਏ। ਤੇ ਜੇ ਗਹਿਣੇ ਬਣ ਕੇ ਫਿਰ ਉਹ ਗਲਾਂ ਵਿੱਚ ਸ਼ੋਭਦੇ ਆ, ਹੱਥਾਂ ਵਿੱਚ ਪਾਏ ਜਾਂਦੇ ਆ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਆ, ਚਾਂਦੀ ਦਾ ਕਹਿ ਲਈਏ, ਇੱਕ ਸੋਨੇ ਦਾ ਕਹਿ ਲਈਏ, ਹੈ ਤਾਂ ਉਹ ਚਾਂਦੀ ਦਾ ਹੀ ਰੂਪ ਭਾਵੇਂ ਅਨੇਕਾਂ ਗਹਿਣੇ ਬਣ ਜਾਣ, ਹੈ ਉਹ ਸੋਨੇ ਦਾ ਹੀ ਰੂਪ ਭਾਵੇਂ ਅਨੇਕਾਂ ਗਹਿਣੇ ਬਣ ਜਾਣ। ਇਸੇ ਤਰ੍ਹਾਂ ਮਾਲਕ ਦਾ ਹੀ ਰੂਪ ਆ ਸਾਰਾ ਸੰਸਾਰ, ਮਾਲਕ ਨੇ ਕੌਤਕ ਕੀਤੇ ਹੋਏ ਆ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਨੀ। ਸਤਿਗੁਰੂ ਜੀ ਕਹਿੰਦੇ ਪ੍ਰਗਟਿਓ ਜੋਤ। ਸਾਧ ਸੰਗਤ ਜੀ, ਜਿਸ ਗੁਰਮੁਖ ਪਿਆਰੇ ਦੇ ਅੰਦਰ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਬਖਸ਼ਿਸ਼ ਨਾਲ ਪਰਮਾਤਮਾ ਦੀ ਜੋਤ ਦਾ ਪ੍ਰਗਾਸ ਹੋ ਜਾਂਦਾ ਹੈ ਨਾ, ਕਿਰਪਾ ਹੋ ਜਾਂਦੀ, ਜਿਹਦੇ ਅੰਦਰ ਚਾਨਣਾ ਹੋ ਗਿਆ, ਉਹਦੇ ਅੰਦਰ ਆਤਮਿਕ ਅਡੋਲਤਾ ਦੇ ਆਨੰਦ ਪੈਦਾ ਹੋ ਜਾਂਦੇ ਆ। ਉਹਨੂੰ ਹਰ ਥਾਂ ਤੇ ਸੋਭਾ ਮਿਲਦੀ, ਉਹਨੂੰ ਉਹਦੀ ਵਡਿਆਈ ਹੁੰਦੀ ਹੈ, ਉਹਦੇ ਹਿਰਦੇ ਵਿੱਚ ਪਰਮਾਤਮਾ ਦੀ ਬਾਣੀ ਟਿਕ ਜਾਂਦੀ ਹੈ, ਇੱਕ ਰਸ ਪੱਕੀ ਹੋ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਫਿਰ ਉਹ ਕਦੇ ਡੋਲਦੇ ਨਹੀਂ, ਡਿੱਗਦੇ ਨਹੀਂ, ਇੱਕ ਸਾਰ ਗੁਰੂ ਦੇ ਚਰਨਾਂ ਨਾਲ ਜੁੜੇ ਰਹਿੰਦੇ ਆ। ਕਹੋ ਨਾਨਕ ਨਿਹਚਲ ਘਰ ਬਾਧਿਓ, ਗੁਰ ਕੀਓ ਬੰਦਾਨੀ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਆ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਗੁਰੂ ਨੇ ਜਿਸ ਗੁਰਮੁਖ ਪਿਆਰੇ ਵਾਸਤੇ ਪ੍ਰਬੰਧ ਕੀਤਾ ਨਾ, ਜਿਹਦੇ ਤੇ ਕਿਰਪਾ ਕੀਤੀ ਹੈ, ਜਿਹਦੇ ਤੇ ਰਹਿਮਤ ਕਰ ਦਿੱਤੀ, ਸਤਿਗੁਰੂ ਜੀ ਕਹਿੰਦੇ ਉਹ ਗੁਰਮੁਖ ਪਿਆਰੇ ਸਦਾ ਲਈ ਪਰਮੇਸ਼ਰ ਦੇ ਚਰਨਾਂ ਵਿੱਚ ਟਿਕਾਣਾ ਪ੍ਰਾਪਤ ਕਰ ਲੈਂਦੇ ਆ। ਜਿਵੇਂ ਕਹਿੰਦੇ ਵੀ ਉਹਨਾਂ ਨੂੰ ਗੁਰੂ ਦੇ ਚਰਨਾਂ ਵਿੱਚ ਥਾਂ ਮਿਲ ਜਾਂਦੀ ਹੈ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲੀਐ, ਐਵੇਂ ਥਾਂ ਨਹੀਂ ਮਿਲਦੀ। ਸਤਿਗੁਰੂ ਜੀ ਕਹਿੰਦੇ ਗੁਰੂ ਨੂੰ ਜਪ, ਗੁਰੂ ਦਾ ਸਿਮਰਨ ਕਰ, ਫਿਰ ਗੁਰੂ ਦੇ ਚਰਨਾਂ ਵਿੱਚ ਆਪੇ ਹੀ ਥਾਂ ਬਣਾ ਲੈ, ਜਿਉਂਦਾ ਹੀ ਮੁਕਤ ਹੋ ਜਾ, ਜਿਉਂਦਾ ਹੀ ਗੁਰੂ ਦੇ ਚਰਨਾਂ ਵਿੱਚ ਥਾਂ ਪ੍ਰਾਪਤ ਕਰ ਲੈ, ਪਰ ਗੁਰੂ ਦੇ ਹੁਕਮ ਤੇ ਚੱਲ, ਗੁਰੂ ਦੀ ਆਗਿਆ ਵਿੱਚ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰ ਲੈ। ਗੁਰੂ ਨੇ ਆਪੇ ਹੀ ਤੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਦੇਣੀ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਆ, ਆ ਤਨ ਮਨ ਧਨ ਸਾਰਾ ਕੁਝ ਮਾਲਕ ਦਾ ਹੀ ਦਿੱਤਾ ਹੋਇਆ ਹੈ। ਸ਼ੁਕਰਾਨਾ ਕਰਿਆ ਕਰੋ ਦਾ, ਉਸ ਮਾਲਕ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰੋ, ਉਹਦਾ ਧੰਨਵਾਦ ਕਰਿਆ ਕਰ। ਧੰਨਵਾਦ ਕਿਵੇਂ ਹੁੰਦਾ? ਉਹਦਾ ਸਿਮਰਨ ਕਰਕੇ, ਉਹਨੂੰ ਅੰਦਰ ਵਸਾ ਕੇ, ਉਹਨੂੰ ਚੇਤੇ ਕਰਕੇ ਉਹਦਾ ਧੰਨਵਾਦ ਹੁੰਦਾ, ਉਹਦਾ ਸ਼ੁਕਰਾਨਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਦਿੱਤਾ ਸਭ ਕੁਝ ਮਾਲਕ ਨੇ ਆ, ਦਿੱਤੇ ਨੂੰ ਚੇਤੇ ਰੱਖਣਾ, ਇਹ ਕਹਿਣਾ ਵੀ ਮਾਲਕ ਜੀ ਮੇਰਾ ਵਿੱਚ ਕੁਝ ਨਹੀਂ, ਜੋ ਕੁਝ ਹੈ ਤੂੰ ਹੀ ਤੂੰ ਹੈ, ਤੂੰ ਹੀ ਮੈਨੂੰ ਸਾਜ ਕੇ ਬਣਾ ਕੇ ਸੰਸਾਰ ਤੇ ਭੇਜਿਆ, ਤੂੰ ਹੀ ਦਾਤਾਂ ਦਿੱਤੀਆਂ, ਤੂੰ ਹੀ ਸਭ ਕੁਝ ਬਖਸ਼ਣ ਵਾਲਾ ਹੈ। ਜਦੋਂ ਮਨ ਵਿੱਚ ਇਹ ਖਿਆਲ ਆ ਜਾਂਦਾ ਤੇ ਇਹੀ ਸੱਚਾ ਸ਼ੁਕਰਾਨਾ ਹੈ ਮਾਲਕ ਦਾ, ਇਹੀ ਧੰਨਵਾਦ ਹੈ। ਸਤਿਗੁਰੂ ਜੀ ਕਹਿੰਦੇ ਫਿਰ ਤੇਰਾ ਸਮਾਂ ਸਫਲਾ, ਜੀਵਨ ਸਫਲਾ, ਸਤਿਗੁਰੂ ਦੀ ਨਿਗਾਹ ਵਿੱਚ ਪ੍ਰਵਾਨ ਹੋ ਜਾਵੇਂਗਾ ਜਦੋਂ ਤੇਰੇ ਮਨ ਦੇ ਵਿੱਚ ਸ਼ੁਕਰਾਨਾ ਆ ਗਿਆ। ਸੋ ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਸਤਿਗੁਰੂ ਜੀ ਕਿਰਪਾ ਕਰਨ ਇੱਕ ਇੱਕ ਅੱਖਰ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਕਿ ਸਾਡਾ ਵੀ ਜੀਵਨ ਨਿਹਾਲ ਹੋ ਜਾਵੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ ਆਸੀਸ ਦੇਣੀ। ਦੇਹੋ ਸੱਜਣ ਆਸੀਸੜੀਆਂ ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।